ਮਿੰਟੂ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਹ ਨਵਨੂਰ ਹਸਪੀਟਲ ਵਿੱਚ ਖੂਨਦਾਨ ਕੈਂਪ ਜੋ ਕਿ ਕਰਵਾਇਆ, ਉਹਦੇ ਬਾਰੇ ਦੋ ਸ਼ਬਦ ਕੁਝ ਕਹਿਣਾ ਚਾਹੋਗੇ?
ਬੜੀ ਸ਼ਲਾਘਾਯੋਗ ਕਦਮ ਹੈ ਕਿ ਅਨਹਦ ਬਿਯੋਂਡ ਬਾਉਂਡਰੀਜ਼ ਵੈਲਫੇਅਰ ਟਰਸਟ ਵੱਲੋਂ ਨਵਨੂਰ ਹਸਪੀਟਲ ਵਿਖੇ ਬੀਡੀਸੀ ਨਵਾਂਸ਼ਹਿਰ ਦੇ ਤਕਨੀਕੀ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਕਿ ਬਹੁਤ ਹੀ ਯੂਥ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇਹ ਜਿਹੜਾ ਖੂਨ ਹੈ ਮਹਾਦਾਨ ਹੈ, ਇਸ ਨਾਲ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ। ਤੇ ਜੋ ਖੂਨ ਦਿੰਦੇ ਹੋ, ਉਹ ਜਿਸ ਕਿਸੇ ਦੀ ਲਾਈਫ ਸੇਵਿੰਗ ਸਾਬਤ ਹੋ ਸਕਦਾ ਹੈ ਤੇ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ।
ਠੀਕ ਹੈ ਜੀ।
ਮੈਂ ਅਰਦਾਸ ਬੇਨਤੀ ਕਰਦਾ ਹਾਂ ਗੁਰੂ ਅੱਗੇ ਕਿ ਅੱਗੇ ਤੋਂ ਵੀ ਇਹੋ ਜਿਹੇ ਕੈਂਪ ਤੇ ਹੋਰ ਵੀ ਸਿਹਤ ਸੇਵਾਵਾਂ ਦੇ ਵਰਗੇ ਕੈਂਪ ਲੱਗਦੇ ਰਹਿਣਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਸਮਾਂ ਦਿੱਤਾ, thank you Baba ji. ਹਾਂਜੀ ਬਾਬਾ ਜੀ, ਅਹ ਨਵਨੂਰ ਹਸਪੀਟਲ ਕੈਂਪ ਲੱਗਿਆ ਜੀ, ਲਗਵਾਇਆ ਗਿਆ ਤੁਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ, ਆਪਣੇ ਭਰਾਵਾਂ ਦੇ ਸਹਿਯੋਗ ਨਾਲ, ਭੈਣਾਂ ਦੇ ਸਹਿਯੋਗ ਨਾਲ। ਤੁਸੀਂ ਕੀ ਕਹਿਣਾ ਚਾਹੋਗੇ, ਦੋ ਸ਼ਬਦ ਕੁਛ?
ਅੱਜ ਅਨਹਦ ਬਿਯੋਂਡ ਬਾਉਂਡਰੀਜ਼ ਵੈਲਫੇਅਰ ਵੱਲੋਂ, ਟਰਸਟ ਵੱਲੋਂ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ ਯੂਥ ਨੇ ਜਿੱਥੇ ਹਿੱਸਾ ਲਿਆ, ਉਸ ਦੇ ਵਿੱਚ ਵੀਰਾਂ ਨੇ, ਭੈਣਾਂ ਮਾਤਾਵਾਂ ਨੇ ਵੀ ਇਸ ਦੇ ਵਿੱਚ ਯੋਗਦਾਨ ਪਾਇਆ। ਔਰ ਇਸ ਦੇ ਵਿੱਚ ਵਿਲੱਖਣਤਾ ਇਹ ਰਹੀ ਕਿ ਜੋ ਸਾਡਾ ਵਿਰਸਾ ਹੈ, ਰੰਗਲਾ ਪੰਜਾਬ ਹੈ, ਉਸ ਦੇ ਵਾਸਤੇ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਅਸੀਂ ਸ- ਜੋ ਸਾਡਾ ਅ, ਦਰਖਤ ਹੈ, ਭਾਵ ਕਿ ਜੋ ਪੁਰਾਣੇ ਦਰਖਤ ਹੈ ਜਾਂ ਨਵੇਂ ਦਰਖਤ ਹੈ, ਉਹਨਾਂ ਨੂੰ ਵੱਧ ਤੋਂ ਵੱਧ ਲਾਉਣ ਵਾਸਤੇ ਜਾਗਰੂਕ ਕੀਤਾ ਜਾ ਰਿਹਾ ਹੈ। ਔਰ ਸਕੂਲਾਂ ਦੇ ਵਿੱਚ ਐਜੂਕੇਸ਼ਨ ਵਾਸਤੇ ਲੋੜਵੰਦ ਜੋ ਹੈ ਬੱਚੇ ਹੈ, ਸਰਕਾਰੀ ਸਕੂਲਾਂ ਦੇ ਬੱਚੇ, ਉਹਨਾਂ ਵਾਸਤੇ ਸੋਚਿਆ ਜਾ ਰਿਹਾ ਹੈ। ਇਸ ਜੋ ਸੰਸਥਾ ਨੇ, ਅਨਹਦ ਬਿਯੋਂਡ ਬਾਉਂਡਰੀਜ਼ ਵੈਲਫੇਅਰ ਟਰਸਟ ਨੇ ਇੱਕ ਬਹੁਤ ਸ਼ਲਾਘਾਯੋਗ ਕਦਮ ਜਿਹੜਾ ਉਹ ਪੁੱਟਿਆ ਔਰ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ ਕਿ ਇਸ ਟਰਸਟ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਹੋਏ ਇਸ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਹੈਪੀ ਭਾਈ, ਕੁਛ ਕਹਿਣਾ ਚਾਹੋਗੇ ਦੋ ਸ਼ਬਦ?
ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਇਲਾਕੇ ਦੇ ਨੌਜਵਾਨਾਂ ਦਾ ਧੰਨਵਾਦ ਕਰਦਾ ਵੀ ਜਿਹੜਾ ਇੰਨਾ ਵਧੀਆ ਕਰ।
ਠੀਕ ਹੈ ਜੀ। ਹਾਂਜੀ ਮਨਦੀਪ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਸਿੰਘ ਕੋਲਗੜ੍ਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜਾ ਅੱਜ ਕੈਂਪ ਲੱਗਿਆ ਅਨਹਦ ਬਿਯੋਂਡ ਵੈਲਫੇਅਰ ਸੁਸਾਇਟੀ ਵੱਲ ਤੋਂ ਜਿਹੜਾ ਕੈਂਪ ਲੱਗਿਆ ਤੇ ਨਵਨੂਰ ਹਸਪਤਾਲ ਦੇ ਸਹਿਯੋਗ ਨਾਲ ਇਹ ਕੈਂਪ ਬਹੁਤ ਵਧੀਆ ਕੈਂਪ ਹੈਗਾ, ਜਾਣੀ ਕਿ ਨੌਜਵਾਨ ਨੌਜਵਾਨਾਂ ਦਾ ਬਹੁਤ ਵਧੀਆ ਉਤਸ਼ਾਹ ਵੀ ਹੈਗਾ ਇੱਥੇ। ਤੇ ਮੈਂ ਇਹੀ ਜਾਣੀ ਕਿ ਸਾਰੇ ਜਿੰਨੇ ਵੀ ਨੌਜਵਾਨ ਵੀਰ ਪਹੁੰਚੇ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹੈਗਾ, ਹੈ ਨਾ ਜੀ, ਜਿਹੜੇ ਇੱਥੇ ਆਪਣਾ ਬਲੱਡ ਡੋਨੇਸ਼ਨ ਕਰਨ ਆਏ ਹੈਗੇ। ਤੇ ਡਾਕਟਰ ਰਣਜੀਤ ਜੀ, ਜਿਨ੍ਹਾਂ ਨੇ ਇਹ ਸੁਸਾਇਟੀ ਬਣਾਈ ਹੈਗੀ ਆ, ਮੈਂ ਉਹਨਾਂ ਨੂੰ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਤੇ ਜਿਹੜੇ ਆਉਣ ਵਾਲੇ ਸਮੇਂ ਵਿੱਚ ਵੀ ਸਮਾਜ ਸੇਵੀ ਕੰਮ ਕਰਨਗੇ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਅੱਗੇ ਕੈਂਪ ਦਾ ਅਹ, ਲਗਵਾਨਾ ਜੋ ਵੀ ਚੱਲ ਰਿਹਾ, ਮਹਾਦਾਨ ਖੂਨਦਾਨ ਤਾਂ ਚਲੋ ਕੋਈ ਚੀਜ਼ ਪਹਿਲਾਂ ਤੁਸੀਂ ਸਹੀ ਚੀਜ਼ ਆ। ਜੇ ਆਪਾਂ ਇੱਕ ਬਲੱਡ ਦੇ ਛੋਟੇ ਜਿਹੇ ਨਾਲ ਕਿਸੇ ਦੀ ਜਾਨ ਬਚਾ ਸਕਦੇ, ਸਾਡਾ ਬਹੁਤ ਵੱਡਾ, ਸਾਡਾ ਹੀ ਆਪ ਦਾ ਤੇ ਸਮਾਜ ਦਾ ਭਲਾ ਹੈ। ਕੁਝ ਦੋ ਸ਼ਬਦ ਤੁਸੀਂ ਇਸ ਇਸ ਚੀਜ਼ ਬਾਰੇ ਕਹਿਣਾ ਚਾਹੋਗੇ?
ਮੈਂ ਤਾਂ ਬਸ ਇਹ ਕਹਿਣਾ ਚਾਹੁੰਦਾ ਜਾਣੀ ਕਿ ਜਿਹੜਾ ਇਹ ਕਾਰਜ ਅੱਜ ਕੀਤਾ ਹੈਗਾ, ਬਹੁਤ ਸ਼ਲਾਘਾਯੋਗ ਕਦਮ ਹੈਗਾ ਜਿਹੜਾ ਹੌਸਪੀਟਲਾਂ ਤੋਂ। ਅਤੇ ਬਾਕੀ ਮੈਂ ਨੌਜਵਾਨਾਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ, ਜਿਹੜੇ ਨੌਜਵਾਨ ਅੱਜ ਗਲਤ ਰਸਤੇ ਪਏ ਹੋਏ ਆ, ਜਿੱਦਾਂ ਕਿ ਗਲਤ ਰਸਤੇ 'ਤੇ ਆਪਣੇ ਲੜਾਈਆਂ ਮਾਰ ਕੁੱਟਾਂ ਕਰਦੇ, ਖੂਨ ਖਰਾਬਾ ਕਰਦੇ ਹੈਗੇ, ਇੱਦਾਂ ਦੀ ਜਗ੍ਹਾ 'ਤੇ ਖੂਨਦਾਨ ਕਰਨਾ ਚਾਹੀਦਾ ਤਾਂ ਕਿ ਕਿਸੇ ਲੋੜਵੰਦ ਬੰਦੇ ਦੇ ਕੰਮ ਆ ਸਕੇ।
ਹਾਂਜੀ ਹਾਂਜੀ
ਠੀਕ ਹੈ ਜੀ।
ਕੰਮ ਆ। ਬਹੁਤ ਬਹੁਤ ਧੰਨਵਾਦ ਜੀ ਸਮਾਂ ਦਿੱਤਾ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।